ਉਦੋਂ ਐਕਟਿਵਾ ਵਰੀ ਤੇ ਬੜੀ ਛੇਤੀ ਆਨੀ ਹੈ ਵੀ ਇਹ ਸਾਡੀ ਸਾਂਝੀ, ਤੈਨੂੰ ਚਲਾਉਣੀ ਨਹੀਂ ਆਉਂਦੀ, ਉਹ ਵਜੇ ਉਹ ਪੈਸੇ ਜੋੜ ਕੇ ਤੇ ਉਹੋ ਦੀ ਕੋਈ ਚੀਜ਼ ਲੈ ਲੈਂਦੇ ਹੋ।
ਵੇਖ ਲੈ, ਇੱਕ ਗੱਲ ਟੋਕਦਾ ਮੈਂ ਤੇਰੀ ਗੱਲ। ਲਏ ਨੂੰ ਇਹ ਕਿਹੜਾ ਟਾਈਮ ਹੋਇਆ, ਸਾਲ ਹੀ ਹੋਇਆ ਵਾ, ਤੇ ਵੇਖ ਲਾ ਉਹਦੀ ਹੁਣ ਜਾ ਕੇ ਰੇਟ ਕੀਮਤ ਪੁੱਛੀ ਵੀ ਕਿੰਨੀ ਵਧੀ ਹੈ।
ਸਾਡੀ ਕੱਲਿਆਂ ਦੀ ਥੋੜੀ ਬਣਨੀ ਹੈ, ਉਹਨਾਂ ਦਾ ਵੀ ਨਾਲ ਬਰਾਬਰ ਦਾ ਹਿੱਸਾ ਹੋਣਾ ਵਾ। ਜੇ ਉਹਨਾਂ ਨੇ ਨਹੀਂ ਨਾ ਕੋਈ ਪੈਸਾ ਪਾਉਣਾ ਤੇ ਆਪਣੇ ਨਾਂ ਫਿਰ ਸਾਰੀ ਕਰਾਇਓ।
ਨਵਦੀਪ, ਇੱਕ ਦਿਨ ਮੈਂ ਗੱਲ ਦੱਸਦਾ, ਦੁਨੀਆ ਭਾਵੇਂ ਇੱਧਰ ਦੀ ਉੱਧਰ ਹੋਏ, ਮੈਂ ਆਪਣੇ ਭਰਾ ਨਾਲ ਧੋਖਾ ਨਹੀਂ ਕਰ ਸਕਦਾ। ਨਾਲੇ ਨਾ ਖੁਸ਼ ਰਿਹਾ ਕਰ ਤੇ ਕਿਸੇ ਨੂੰ ਖੁਸ਼ ਰਹਿਣ ਦਿਆ ਕਰ, ਹਰ ਵੇਲੇ ਸੜੀ ਰਹਿਨੀ ਏ।
ਯਾਰ, ਮੈਂ ਤੁਹਾਨੂੰ ਸੜੀ ਰਹਿੰਦੀ ਲੱਗਦੀ ਆ?
ਤੇ ਹੋਰ ਕੀ, ਤੂੰ ਗੱਲਾਂ ਹੀ ਉਹੋ ਜਿਹੀਆਂ ਕਰਦੀ ਏ, ਆਪਣੇ ਬਾਰੇ ਸੋਚਦੀ ਰਹਿੰਦੀ ਏ। ਜੇ ਨਵਦੀਪ ਆਪ ਸੌਖੇ ਹੋਈਏ ਨਾ ਤੇ ਫਾਇਦਾ ਉਹ ਚ ਜਿਹੜਾ ਲਾਗੇ ਵਾਲੇ ਨੂੰ ਵੀ ਨਾਲ ਲੈ ਕੇ ਤੁਰੇ ਫੇਰ ਐ।
ਆਹੋ।
ਪੈਸੇ ਦਾ ਕੀ ਏ?
ਲਾਗੇ ਵਾਲੇ ਭਾਵੇਂ ਤੁਹਾਨੂੰ ਸੁੱਟਣ ਨੂੰ ਤਿਆਰ ਹੋਣ, ਉਹ ਤੁਹਾਡੇ ਤੋਂ ਪਤਾ ਕਿੰਨਾ ਸੜਦੇ ਨੇ, ਤੁਸੀਂ ਉਹਨਾਂ ਦਾ ਸੋਚਦੇ ਰਹਿੰਦੇ ਹੋ।
ਇਹ ਤੇਰੀ ਮਾੜੀ ਸੋਚ ਹੀ ਏ।
ਮੇਰੀ ਮਾੜੀ ਸੋਚ ਆ, ਚਲੋ ਠੀਕ ਆ।
ਉਹ ਸਾਡੇ ਤੋਂ ਛੋਟੇ ਨੇ ਪਰ ਤਾਂ ਵੀ ਚੰਗੇ ਨੇ ਮੈਂ ਨਾ।
ਚਲੋ ਚੰਗਾ, ਚੰਗੇ ਨੇ ਤੇ ਮੈਂ ਹੀ ਮਾੜੀ ਰਹਿ ਗਈ ਆ।
ਤੇਰੇ ਕੋਲ ਸਭ ਕੁਝ ਹੈਗਾ, ਪੈਸਾ ਵੀ ਹੈਗਾ, ਤਨਖਾਹਾਂ ਵੀ ਆਉਂਦੀਆਂ ਨੇ, ਪਰ ਤੇਰੇ 'ਚ ਭੁੱਖ ਫਿਰ ਵੀ ਹੈਗੀ ਏ।
ਚੰਗਾ, ਉਹ ਤੇ ਰੱਜੇ ਆ ਨਾ, ਤੁਸੀਂ ਵੀ ਨਾਲ ਰੱਜੇ ਹੋ, ਮੈਂ ਹੈ ਹੀ ਭੁੱਖੀ ਆ। ਇੱਕ ਬੰਨੇ ਆਂਦੇ ਲੜਾਈ ਨਾ ਪਾਇਆ ਕਰ, ਦੂਜੇ ਬੰਨੇ ਆਪ ਉਹੋ ਜਿਹੀ ਗੱਲ ਕਰਕੇ ਮੈਨੂੰ ਸਾੜ ਹੀ ਦਿੰਦੇ ਆ। ਇੱਕ ਤਾਂ ਮੈਨੂੰ ਉੱਤੇ ਬੜਾ ਗੁੱਸਾ ਚੜ੍ਹਦਾ, ਉਦੋਂ ਦਾ ਇਹਨੂੰ ਤੂੰ ਸ਼ੁਰੂ ਕੀਤਾ ਤੇ ਇਹਨੂੰ ਪੂਰਾ ਤੇ ਕਰ ਦੇ।
ਮੰਮੀ, ਅੱਜ ਵੀ ਮਿਸਤਰੀ ਆਏ ਕਿ ਨਹੀਂ ਆਏ? ਮੇਰੇ ਹਿਸਾਬ ਨਾਲ ਤੇ ਛੁੱਟੀ ਕਰ ਗਏ ਆ। ਮੈਂ ਤਾਂ ਕਹਿਣ ਡਈ ਚੱਲ ਛੇਤੀ ਕੰਮ ਨਿਬੜ ਜੇਗਾ। ਆਵਾਂਗੇ, ਮੈਂ ਕਹਿਣ ਡਈ ਚੱਲ ਕੰਮ ਸਾਰਾ ਨਿਬੜ ਜੇਗਾ ਫੇਰ ਆਵਾਂਗੇ, ਫੇਰ ਰਹਿਣਾ ਵਾ ਵੀ ਉੱਥੇ ਰਹਿ ਗਿਆ, ਉੱਥੇ ਕੰਮ ਰਹਿ ਗਿਆ ਸੀ। ਚਲੋ ਠੀਕ ਆ, ਚੰਗਾ।
ਕਿਹਦਾ ਫੋਨ ਹੈ? ਜਿੰਦਰ ਕਾ ਹੈ?
ਹਾਂ, ਮੰਮੀ ਹੁਣਾਂ ਦਾ ਫੋਨ ਆ।
ਅੱਛਾ, ਕੀ ਕਹਿੰਦੇ, ਠੀਕ ਠਾਕ?
ਹਾਂਜੀ, ਸਭ ਠੀਕ ਠਾਕ ਆ।
ਲੱਗੇ ਫਿਰ ਮਿਸਤਰੀ?
ਆਹ ਲੱਗੇ ਆ ਮਿਸਤਰੀ। ਮੰਮੀ ਕਹਿਣ ਡਈ ਤੁਸੀਂ ਨਾ ਚੱਕਰ ਮਾਰਿਓ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਵਾਂਗੇ ਕਿਸੇ ਦਿਨ।
ਮਾਰਨਾ ਕਿਸੇ ਦਿਨ ਸਗੋਂ। ਅੱਗੇ ਜਿੰਦਰ ਦਾ ਫੋਨ ਆਉਣ ਡਿਆ, ਕਹਿੰਦਾ ਭਾਜੀ ਮੈਂ ਆਉਣ ਵਾਲਾ ਦਿਹਾੜੀ ਡੰਗ ਛੁੱਟੀ ਤੇ ਜ਼ਰੂਰ ਆਇਓ। ਤੇ ਪਰ ਚਲੋ ਜਾਵਾਂਗੇ, ਨਾਲੇ ਗਿਆਂ ਨੂੰ ਹੋ ਵੀ ਜੀ ਗੁਰਲੀਨ, ਮੈਂ ਹਿਸਾਬ ਨਾਲ 2-3 ਮਹੀਨੇ ਗਏ ਹੋਣੇ ਆ ਨਾ।
ਆਹੋ, ਕਾਫੀ ਟਾਈਮ ਹੋ ਗਿਆ ਵਾ।
ਠੀਕ ਆ। ਤੂੰ ਨਾਲੇ ਗੁਰਲੀਨ ਵੇਖ ਲਾ, ਤੁਹਾਡੇ ਲੜਾਈ ਦੋਵਾਂ ਤੇ ਦਰਾਣੀ ਜਠਾਣੀ ਦੇ ਝਗੜੇ ਦੇ ਵਿੱਚ ਨਾ ਪੈਲੀ ਹੱਥੋਂ ਨਿਕਲ ਗਈ।
ਪੈਲੀ ਹੱਥੋਂ ਨਿਕਲ ਗਈ ਹੈ? ਇਹ ਚ ਮੇਰਾ ਕਾਹਦਾ ਦੋਸ਼ ਹੈ? ਮੈਂ ਤਾਂ ਉਦਾਂ ਹੀ ਕਿਹਾ ਸੀ ਵੀ ਨਾਰਮਲ ਗੱਲ ਕੀਤੀ ਸੀ ਵੀ ਚਲੋ ਇੰਨੇ ਔਖੇ ਹੋਣ ਦੀ ਕਿਹੜੀ ਜ਼ਰੂਰਤ ਹੈ, ਜੇ ਨਹੀਂ ਲਈ ਜਾਂਦੀ ਤੇ ਨਾ ਲਓ। ਉਹ ਤੇ ਮੇਰੀ ਗੱਲ ਨੂੰ ਉਲਟ ਬੰਨੇ ਲੈ ਕੇ ਬਹਿ ਗਈ ਆ। ਨਾਲੇ ਉਹ ਤੇ ਨੌਕਰੀ ਕਰਦੀ ਆ, ਉਹ ਤੇ ਪੈਸੇ ਦੇ ਦੂਗੀ, ਤੇ ਮੈਂ ਕਿੱਥੋਂ ਦੇਣੇ? ਮੈਂ ਪਿੱਛੋਂ ਲਿਆ ਕੇ ਦੇਣੇ ਸੀ?
ਉਹ ਗੁਰਲੀਨ, ਤੈਨੂੰ ਸਾਰਿਆਂ 'ਚ ਬੈਠਿਆਂ ਗੱਲ ਕਹਿਣ ਦੀ ਕੀ ਜ਼ਰੂਰਤ ਸੀ? ਤੈਨੂੰ ਪਤਾ ਅੱਗੇ ਭਾਬੀ ਦੋ ਦੀਆਂ ਮੁੜ ਕੇ ਚਾਰ ਜੋੜ ਲੈਂਦੀ ਹੈ। ਤੇ ਨਾਲੇ ਇੱਕ ਗੱਲ ਹੋਰ ਆ, ਤੂੰ ਆ ਮੂੰਹ ਦੀ ਫੜ, ਤੂੰ ਮੂੰਹੋਂ ਗੱਲ ਕੱਢ ਕੇ ਇੱਧਰ ਦੀ ਇੱਧਰ ਭੁੱਲ ਜਾਂਦੀ ਆ ਫੇਰ ਉਦਾਂ ਹੀ, ਪਰ ਭਾਬੀ ਜਿਹੜੀ ਉਹ ਦਿਲ 'ਚ ਗੱਲ ਰੱਖਦੀ ਆ।
ਤੇ ਇਦਾਂ ਨਹੀਂ ਮੁੜ ਕੇ ਕੰਮ ਚੱਲਦਾ। ਵੇਖ ਲੈ ਹੁਣ ਇਹ ਮੌਕਾ ਹੱਥੋਂ ਲੰਘ ਗਿਆ।
ਤੁਸੀਂ ਨਾ ਮੈਨੂੰ ਹੀ ਇਹ ਗੱਲ ਵਾਸਤੇ ਨਾ ਕੋਸਦੇ ਹੋ ਵੀ ਤੇਰੇ ਕਰਕੇ ਨਹੀਂ ਇਹ ਮਿਲੀ।
ਉਹ ਬਾਬਾ, ਮੈਂ ਤੈਨੂੰ ਨਹੀਂ ਕਹਿਣ ਡਿਆ ਹੈਗਾ, ਦੋਸ਼ ਨਹੀਂ ਦੇਣ ਡਿਆ, ਪਰ ਇਹ ਕੋਈ ਜ਼ਿੰਦਗੀ ਦਾ ਮੌਕਾ ਬਾਰ-ਬਾਰ ਨਹੀਂ ਮਿਲਦਾ ਹੁੰਦਾ। ਕੋਈ ਜ਼ਮੀਨ ਜਾਇਦਾਦ ਬਣਾਉਣ ਦਾ ਜਾਂ ਕੋਈ ਚੰਗੀ ਚੀਜ਼ ਕਰਨ ਦਾ ਇੱਕ ਅੱਧੀ ਵਾਰ ਕਿਸਮਤ ਚਾਂਸ ਦਿੰਦੀ ਹੈ, ਬਾਰ-ਬਾਰ ਰੋਜ਼ ਨਹੀਂ ਵੀ ਹਾਂ ਹੁਣ ਅੱਜ ਨਹੀਂ ਤਾਂ ਭਲਕੇ ਫੇਰ ਲੈ ਲਾਂਗੇ।
ਯਾਰ ਮੈਂ ਵੀ ਇਹ ਗੱਲ 'ਚ ਖੁਸ਼ ਹੀ ਹਾਂ, ਮੈਂ ਤੇ ਇਹ ਨਾਰਮਲ ਗੱਲ ਕਹਿਤੀ, ਤੁਸੀਂ ਤਾਂ ਸਾਰੇ ਪਰਿਵਾਰ ਨੇ ਮੇਰੇ ਹਿਸਾਬ ਨਾਲ ਉਹ ਗੱਲ ਲੈ ਲਈ ਹੈ।
ਉਧਰ ਭਾਬੀ ਦਾ ਮੂੰਹ ਵੇਖਣਾ ਹੈ ਨਾ, ਤੈਨੂੰ ਚੰਗੀ ਤਰ੍ਹਾਂ ਪਤਾ ਵਾ ਵੀ ਜਦੋਂ ਭਾਬੀ ਆਪਣੀ ਜਿੱਦ ਚ ਆ ਜਾਂਦੀ ਕਿਸੇ ਗੱਲ 'ਚ, ਮੁੜ ਕੇ ਉਹ ਆਪਣਾ ਨਫਾ ਨੁਕਸਾਨ ਨਹੀਂ ਵੇਂਦੀ ਹੈਗੀ। ਹੁਣ ਭੁਗਤਣੀ ਤੁਹਾਨੂੰ ਦੋਵਾਂ ਭਰਾਵਾਂ ਨੂੰ ਪੈਣੀ ਹੈ ਨਾ। ਪਿੰਦਰ ਨੂੰ ਵੀ ਹੁਣ ਵੇਖੀ ਵਿਚਾਰੇ ਨੂੰ ਹੋਰ ਤਰ੍ਹਾਂ ਹੋਣ ਡਿਆ ਵਾ, ਤੇ ਹੁੰਦਾ ਵੀ ਕਿਉਂ ਨਾ ਹੋਵੇ, ਵੱਟ ਨਾ ਵੱਟ ਹੀ।
ਤੁਸੀਂ ਨਾ ਐਵੇਂ ਇੰਨੀ ਟੈਨਸ਼ਨ ਨਾ ਲਓ, ਜੇ ਕਿਸਮਤ 'ਚ ਹੋਈ ਨਾ ਤਾਂ ਆਪੇ ਪੈਲੀ ਮਿਲ ਜਾਣੀ ਆ। ਨਾਲੇ ਉਹ ਵੇਖਿਆ ਸੀ ਕਿੱਦਾਂ ਦੀਆਂ ਗੱਲਾਂ ਕਰਦੀ ਸੀ ਵੀ ਪੈਸੇ ਵੀ ਤੁਸੀਂ ਨਾਲ ਭਰੋ ਤੇ ਨਾ ਵੀ ਆਂਦੀ ਸਾਡੇ ਕੱਲਿਆਂ ਦੇ ਲੱਗੇ। ਅੱਗੇ ਪਲਾਟ ਵੀ ਉਹਨਾਂ ਕੱਲਿਆਂ ਦੇ ਨਾਂ ਲਾ ਲਿਆ ਸੀ। ਚਲੋ ਅੱਧੇ ਪੈਸੇ ਉਹਨਾਂ ਦੇ ਸੀ ਤੇ ਦੂਜੇ ਜਿਹੜੇ ਪੈਸੇ ਸੀ ਉਹ ਆੜ੍ਹਤੀ ਕੋਲ ਲਿਆਂਦੇ ਸੀ। ਮੈਂ ਫੇਰ ਵੀ ਨਹੀਂ ਬੋਲੀ ਵੀ ਚੱਲ ਕੋਈ ਗੱਲ ਨਹੀਂ।
ਉਹ ਚੱਲ ਗੁਰਲੀਨ, ਭਾਬੀ ਜੋ ਮਰਜ਼ੀ ਕਹਿੰਦੀ ਆ, ਪਿੰਦਰ ਤੇ ਇਹਨਾਂ ਨਾਲ ਵਿਤਕਰਾ ਕਰਦਾ। ਸਾਨੂੰ ਆਪਣੇ ਭਰਾ ਤੇ ਮੈਨੂੰ ਵਿਸ਼ਵਾਸ ਹੈ ਨਾ ਵੀ ਜੇ ਕਿਤੇ ਭਾਬੀ ਦੇ ਦਿਲ 'ਚ ਮੈਲ ਵੀ ਹੋਊਗੀ ਨਾ, ਤੇ ਮੈਨੂੰ ਪਤਾ ਜਿੰਦੇ ਜੀ ਪਿੰਦਰ ਨਹੀਂ ਇਹ ਕੰਮ ਕਰ ਸਕਦਾ ਹੈਗਾ। ਉਹ ਕਦੇ ਵੀ ਮੇਰੇ ਨਾਲ ਧੋਖਾ ਨਹੀਂ ਕਰੇਗਾ ਗਾ।
ਤੇ ਵੀਰ ਜੀ ਦੇ ਮੂੰਹ ਨੂੰ ਤਾਂ ਅਸੀਂ ਚੁੱਪ ਬੈਠੇ ਆ, ਨਹੀਂ ਤੇ ਮੈਂ ਨਾ ਆਂਦੀ ਵੀ ਸਾਨੂੰ ਪਲਾਟ 'ਚ ਵੀ ਹਿੱਸਾ ਦਿਓ। ਲਾ ਮੈਂ ਕਿਹੜਾ ਕਿਸੇ ਗੱਲ ਤੋਂ ਮੁੱਕਰੀ ਹਾਂ? ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੇਰੇ ਕੋਲ ਜਿਹੜਾ ਸੋਨਾ ਹੈਗਾ ਤੁਸੀਂ ਲੈ ਲਓ। ਤੇ ਉਹ ਤੇ ਮੈਨੂੰ ਜਾਣ ਜਾਣ ਕੇ ਗੱਲਾਂ ਕਰਨ ਡਈ ਆ। ਤੁਸੀਂ ਕਿਹਾ ਵੀ ਨਹੀਂ, ਜਦੋਂ ਉਹ ਬੋਲਦੀ ਆ ਤੇ ਤੂੰ ਅੰਦਰ ਆ ਜਾਣਾ। ਹਰ ਇੱਕ ਮੈਂ ਕੁੰਡੀ ਬੰਦ ਕਰ ਲਈ ਆ। ਜਦੋਂ ਮੈਂ ਲੀੜਾ ਕੱਪੜਾ ਆਪਣਾ ਪਾਉਂਦੀ ਆ, ਇਹਨੂੰ ਕਾਹਦਾ? ਉਧਰ ਵੀ ਇਹਨੇ ਮੈਨੂੰ ਇੰਨੀਆਂ ਗੱਲਾਂ ਕੀਤੀਆਂ ਜਿੱਦਣ ਉਹ ਉੱਥੇ ਗਈ ਹਾਂ ਮਾਸੀ ਦੇ ਮੁੰਡੇ ਦੇ ਠਾਕੇ ਤੇ। ਆਂਦੀ ਤੂੰ ਤੇ ਪੈਸੇ ਵਾਲਾਂ ਤੇ ਉਜਾੜ ਆਈ ਆ, ਇੰਨੇ ਦੀ ਘਰ ਦੀ ਕੋਈ ਚੀਜ਼ ਨਹੀਂ ਲਿਆਂਦੀ ਜਾਂਦੀ, ਦੂਜੀ ਵਾਰੀ ਤੂੰ ਕਰਾ ਲਏ ਆ। ਤੇ ਬੰਦਾ ਪੁੱਛੇ ਵੀ ਸਾਰੇ ਪੈਸੇ ਮੈਂ ਉਡਾ ਤੇ ਆ, ਕੋਈ ਆਪਣਾ ਸ਼ੌਂਕ ਪੂਰਾ ਕਰ ਲਿਆ ਤੇ ਇਹ 'ਚ ਕਿਹੜੀ ਗੱਲ ਆ? ਨਾਲੇ ਮੈਂ ਜਿੱਦਣ ਗਈ ਹਾਂ ਨਾ ਤੇ ਕੁਝ ਮੰਮੀ ਹੁਣਾਂ ਪੈਸੇ ਪਾ ਤੇ ਤੇ ਕੁਝ ਮੈਂ ਆਪਣੇ ਕੋਲ ਪਾ ਲਏ।
ਉਹ ਚੱਲ ਗੁਰਲੀਨ, ਆ ਵਾਲਾਂ ਵੂਲਾਂ ਦੀ ਗੱਲ ਛੱਡੋ, ਇਹਨਾਂ ਗੱਲਾਂ ਦਾ ਨਹੀਂ ਮੈਨੂੰ ਪਤਾ ਹੈਗਾ। ਇਹ ਜਨਾਨੀਆਂ ਦੀਆਂ ਗੱਲਾਂ ਨੇ ਵੀ ਤੂੰ ਸੂਟ ਲੈ ਲਿਆ ਤੇ ਤੂੰ ਵਾਲ ਸਟ੍ਰੇਟ ਕਰਾ ਲਏ। ਕੋਈ ਚੱਜ ਦੀ ਵੀ ਗੱਲ ਕਰ ਲਿਆ ਕਰੋ ਦੋਵੇਂ ਜਾਣੀਆਂ, ਉਹ ਚੀਜ਼ਾਂ ਦੇ ਪਿੱਛੇ ਨਾ ਪਿਆ ਕਰੋ ਉਹ ਵੀ ਕਦੀ ਤੂੰ ਆਹ ਕਰਾ ਲਿਆ ਤੇ ਕਦੀ ਆਹ ਕਰਾ ਲਿਆ। ਕੋਈ ਘਰ ਦੀ ਗੱਲ ਵੀ ਕਦੀ ਕਰ ਲਿਆ ਕਰੋ ਯਾਰ।
ਮੈਂ ਨਾਰਮਲ ਤੁਹਾਨੂੰ ਗੱਲ ਦੱਸੀ ਆ ਵੀ ਇਦਾਂ ਕਰਦੀ ਆ, ਅੱਜੀ ਭੱਜੀ ਮੇਰੇ ਨਾਲ ਲੜਨ ਡੈ ਪੈਂਦੀ ਆ। ਜੇ ਲੀੜਾ ਕੱਪੜਾ ਪਾਉਂਦੀ ਆ ਤੇ ਇਹ ਵੀ ਪਾ ਲਿਆ ਕਰੇ ਹਾਂ। ਕਦੀ ਕਹਿ ਦਿੰਦੀ ਆ ਵੰਨ ਸਵੰਨਾ ਪਾਉਂਦੀ ਆ, ਵੰਨ ਸਵੰਨਾ ਖਾਂਦੀ ਆ। ਇਹਨੂੰ ਕਾਹਦਾ ਮੇਰੇ ਤੋਂ ਦਿੱਕਤ? ਮੈਂ ਖਾਵਾਂ ਪਾਵਾਂ ਜੋ ਮਰਜ਼ੀ ਕਰਾਂ, ਜਦੋਂ ਅਸੀਂ ਇਹਨਾਂ ਨਾਲ ਹੈ ਹੀ ਸਾਡਾ।
ਯਾਰ ਇਹ ਤੇ ਬੀਬੀਆਂ ਜਾਣਾ, ਇਹਨਾਂ ਨੂੰ ਤਾਂ ਬਸ ਨਾ ਸੂਟਾਂ ਦਾ ਪਤਾ ਨਹੀਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਸੂਟਾਂ ਪਿੱਛੇ ਇਹਨੇ ਆਹ ਪਾਇਆ, ਇਹਨੇ ਆਹ ਕੀਤਾ। ਪਤਾ ਨਹੀਂ ਆ ਬੰਦਿਆਂ ਦੀ ਇਹ ਗੱਲ, ਸੂਟਾਂ ਸਾਟਾਂ ਦੀ ਕਦੀ ਗੱਲ ਚੱਲਦੀ।
ਮੰਨਿਆ ਸੀ ਆਂਢ ਗੁਆਂਢ ਸੜਦਾ ਹੋਊਗਾ, ਇੱਥੇ ਤੇ ਘਰ ਦੇ ਹੀ ਸੜਨ ਡਏ ਸਾਡੇ ਤੋਂ।
ਚੱਲ ਛੱਡ ਪਰਾਂ, ਕਈਆਂ ਦੀ ਆਦਤ ਹੀ ਹੁੰਦੀ ਆ।
ਇਹਨੇ ਕੀ ਕਹਿਣਾ ਹੁਣ ਮੈਨੂੰ?
ਹੁਣ ਨਾ ਇਹਨਾਂ ਗੱਲ ਨਹੀਂ ਛੱਡਣੀ, ਸਾਰਾ ਕਸੂਰ ਮੇਰਾ ਹੀ ਕੱਢੀ ਜਾਣਾ ਮੈਂ।
ਪਿੰਦਰ, ਤੁਸੀਂ ਅੰਦਰੋਂ ਉੱਠ ਕੇ ਤੇ ਇੱਥੇ ਆਣ ਕੇ ਲੰਮੇ ਪੈ ਗਏ ਹੋ।
ਕੀ ਕਰਾਂ ਦੱਸ?
ਤੇ ਮੇਰੀ ਸੁਣੋ ਗੱਲ, ਹੁਣ ਦਵਾਈ ਲੈ ਆਇਓ ਟਾਈਮ ਨਾਲ ਜਾ ਕੇ, ਇਹ ਨਾ ਹੋਏ ਇੱਥੇ ਲੰਮੇ ਹੀ ਪਏ ਰਹੋ ਤੁਸੀਂ।
ਜਾਨਾ ਨਵਦੀਪ, ਘੜੀ ਠਹਿਰ ਕੇ, ਅਜੇ ਸੱਤੀ ਸਵੇਰੇ ਥੋੜਾ ਦੁਕਾਨਾਂ ਖੁੱਲ ਜਾਣੀਆਂ ਨੇ, 10 ਕੁ ਵਜੇ ਜਾਣਾ ਆ।
ਠੀਕ ਆ, ਤੇ ਮੈਂ ਚੱਲੀ ਜੇ ਹੁਣ, ਸਾਰਾ ਕੰਮ ਹੋ ਗਿਆ ਵਾ, ਰੋਟੀ ਪਾਣੀ ਮੈਂ ਬਣਾਤਾ ਵਾ ਤੇ ਉੱਥੇ ਰੱਖਤਾ ਵਾ ਰਸੋਈ ਵਿੱਚ, ਠੀਕ ਹੈ ਨਾ? ਡੱਬੇ ਵਿੱਚ ਰੋਟੀਆਂ ਪਈਆਂ ਜੇ ਤੇ ਸਬਜ਼ੀ ਫਰਿੱਜ 'ਚ ਪਈ ਆ, ਜਦੋਂ ਖਾਣੀ ਹੋਊਗੀ ਤਾਂ ਉਦੋਂ ਗਰਮ ਕਰ ਲਿਓ, ਗੁਰਲੀਨ ਨੂੰ ਨਾ ਕਹਿੰਦੇ ਫਿਰਿਓ।
ਉਹ ਚੱਲ ਠੀਕ ਆ, ਨਹੀਂ ਕਹਿੰਦਾ ਬਾਬਾ।
ਆਪੇ ਸਾਰਾ ਕੰਮ ਕਰ ਲਿਓ, ਅਗਲਿਆਂ ਦਾ ਅਹਿਸਾਨ ਨਹੀਂ ਝੱਲਣਾ ਅਸੀਂ।
ਉਹ ਠੀਕ ਆ, ਨਹੀਂ ਆਂਦਾ, ਪਰ ਜਾਏਂਗੀ ਹੁਣ ਕਿੱਦਾਂ?
ਕੋਈ ਗੱਲ ਨਹੀਂ, ਮੈਂ ਚੱਲ ਜਾਂਗੀ ਆਪੇ।
ਉੱਥੋਂ ਕੋਈ ਚੀਜ਼ ਤੇ ਚੜ੍ਹ ਜੀਂ, ਜੇ ਨਹੀਂ ਤੇ ਲਵ ਨੂੰ ਕਵਾਂ, ਨਹੀਂ ਤੇ ਅੱਡੇ ਤੱਕ ਤੈਨੂੰ ਕਰ ਆਏ।
ਨਹੀਂ ਨਹੀਂ, ਮੈਨੂੰ ਨਹੀਂ ਲੋੜ ਹੈਗੀ ਕਿਸੇ ਨਾਲ ਜਾਣ ਦੀ, ਮੈਂ ਆਪੇ ਚੱਲ ਜਾਂਗੀ।
ਚੱਲ ਏਦਾਂ ਕਰ, ਆਪਣਾ ਕੰਮ ਕੁੰਮ ਕਰ ਲੈ ਜਿਹੜਾ ਰਹਿੰਦਾ ਵਾ, ਤੈਨੂੰ ਮੈਂ ਛੱਡ ਹੀ ਆਉਣਾ ਵਾ।
ਨਹੀਂ, ਰਹਿਣ ਦੋ, ਕੋਈ ਨਹੀਂ, ਤੁਸੀਂ ਅੱਗੇ ਨਹੀਂ ਠੀਕ ਹੈਗੇ, ਤੁਸੀਂ ਮੈਨੂੰ ਕਿੱਥੇ ਛੱਡ ਕੇ ਆਉਣਾ ਵਾ? ਮੈਂ ਚੱਲ ਜਾਂਗੀ, ਅੱਗੇ ਮੈਂ ਕਿਹੜਾ ਕਦੇ ਗਈ ਨਹੀਂ ਆ। ਤੇ ਕੋਈ ਨਹੀਂ, ਐਕਟਿਵਾ ਤੇ ਚੱਲ ਜਾਣੀ ਨਹੀਂ ਤੇ।
ਆਹੋ ਲੈ ਜਾ ਐਕਟਿਵਾ, ਲੱਤਾਂ ਬਾਹਾਂ ਤੁੜਾ ਕੇ ਮੁੜ ਕੇ ਬੈਠੀ ਰਹੇਂਗੀ, ਜਾਚ ਹੈਗੀ ਨਹੀਂ ਆ, ਐਕਟਿਵਾ ਲੈ ਜਾ ਮੈਂ।
ਤੁਹਾਨੂੰ ਮੈਂ ਜਦੋਂ ਆਂਹਦੀ ਕਿ ਜਦੋਂ ਤੁਸੀਂ ਮੇਰੇ ਨਾਲ ਜਾਂਦੇ ਹੋ, ਉਦੋਂ ਆਪ ਐਕਟਿਵਾ ਲੈ ਕੇ ਜਾਇਆ ਕਰੀਏ, ਤੇ ਬੰਦਾ ਮੈਨੂੰ ਰਸਤੇ 'ਚ ਜਾਂਦਾ ਜਾਚ ਸਿਖਾ ਦਿੰਦਾ ਆਉਂਦਿਆਂ ਵੀ।
ਉਹ ਕਿੰਨਾ ਟਾਈਮ ਤੇ ਤੁਸੀਂ ਘਰੇ ਲਾ ਹਟਦੀ ਏ, ਇੱਥੋਂ ਟਾਈਮ ਨਾਲ ਤੁਰੇ ਤੇ ਫੇਰ ਹੀ ਹੈ ਨਾ, ਪੂਰਾ ਪੂਰਾ ਟਾਈਮ ਹੁੰਦਾ ਜਦੋਂ ਪਹੁੰਚੀਦਾ ਵਾ, ਆਉਂਦਿਆਂ ਫੇਰ ਟ੍ਰੈਫਿਕ ਹੁੰਦੀ ਏ।
ਚਲੋ ਕੋਈ ਗੱਲ ਨਹੀਂ, ਮੈਂ ਚੱਲ ਜਾਂਗੀ ਆਟੋ ਤੇ। ਤੇ ਮੁੰਡਾ ਜਦੋਂ ਸਕੂਲੋਂ ਆਊਗਾ ਨਾ, ਤੇ ਉਹਦੀ ਯੂਨੀਫਾਰਮ ਲਾਹ ਦਿਓ ਤੇ ਉਹਦੇ ਮੈਂ ਕੱਪੜੇ ਉੱਥੇ ਰੱਖੇ ਨੇ, ਉਹ ਉਹਨੂੰ ਪਾ ਦਿਓ ਤੇ ਰੋਟੀ ਵੀ ਖਵਾ ਦਿਓ ਉਹਨੂੰ।
ਕੋਈ ਨਹੀਂ, ਕਰ ਦਾਂਗਾ ਸਾਰਾ ਕੁਝ ਹੀ।
ਉਹਨੂੰ ਹੋਮਵਰਕ ਵੀ ਕਰਵਾ ਦਿਓ, ਇਹ ਨਾ ਹੋਏ ਮੇਰੇ ਸਿਰ ਤੇ ਛੱਡ ਛੱਡਿਓ। ਮੈਂ ਆਣ ਕੇ ਮੁੜ ਕੇ ਘਰ ਦਾ ਕੰਮ ਵੀ ਕਰਨਾ ਵਾ, ਉਹਨੂੰ ਨਹੀਂ ਮੈਂ ਕਰਾਉਂਦੀ ਰਹਿਣਾ ਕੰਮ।
ਉਹ ਚੱਲ ਠੀਕ ਆ, ਚੁੱਪ ਕਰ ਜਾ, ਇੰਨਾ ਸਿਰ ਪੀੜ ਬੁਖਾਰ ਨਾਲ ਨਹੀਂ ਹੋਣ ਡਿਆ ਜਿੰਨਾ ਤੂੰ ਲਾਤਾ ਏ।
ਆਹੋ, ਮੈਂ ਫਿਰ ਸਿਰ ਪੀੜ ਆ ਨਾ, ਤੁਹਾਨੂੰ ਕੋਈ ਗੱਲ ਸਮਝਾਓ ਵੀ ਨਾ।
ਮੈਂ ਜਦੋਂ ਕਹਿ ਤਾ ਵੀ ਠੀਕ ਹੈ, ਮੈਂ ਕਰ ਲਾਂਗਾ ਸਭ ਕੁਝ।
ਮੈਨੂੰ ਪਤਾ ਵਾ ਨਾ ਤੁਹਾਡਾ, ਤੁਸੀਂ ਨਹੀਂ ਨਾ ਕੁਝ ਕਰਨਾ। ਤੁਸੀਂ ਉਹਨੇ ਮਾੜਾ ਜਿਹਾ ਕਹਿਣਾ ਵਾ ਕਿ ਭਾਜੀ ਲਿਆਓ ਮੈਨੂੰ ਦੱਸੋ ਕਿਹੜਾ ਕੰਮ ਕਰਨ ਵਾਲਾ ਵਾ, ਤੇ ਉਸੇ ਵੇਲੇ ਤੁਸੀਂ ਕਹਿਣਾ ਵੀ ਹਾਂ ਗੁਰਲੀਨ ਆਹ ਕਰਨਾ ਵਾ ਤੇ ਉਹ ਕਰਨਾ ਵਾ।
ਪਤਾ ਕੀ ਕਰ, ਇੱਥੇ ਕੈਮਰੇ ਲਾ ਜਾ, ਜਿਹੜਾ ਤੈਨੂੰ ਪਤਾ ਲੱਗ ਜੇ।
ਮੇਰਾ ਵੱਸ ਨਹੀਂ ਚੱਲਦਾ, ਨਹੀਂ ਤੇ ਕੱਲੇ ਕੱਲੇ ਰੂਮ 'ਚ ਲਵਾ ਦਾਂ। ਆਹੋ, ਮੈਨੂੰ ਪਤਾ ਤੇ ਲੱਗੇ ਉੱਥੇ ਬੈਠਿਆਂ ਨੂੰ ਵੀ ਕਰਦੇ ਕੀ ਨੇ, ਨਾਲੇ ਇਹਨਾਂ ਦਾ ਵੀ ਪਤਾ ਲੱਗੇ ਮਗਰੋਂ ਵੀ ਕਿਹੜੀਆਂ ਚੋਰੀਆਂ ਕਰਦੇ ਰਹਿੰਦੇ ਆ। ਮੈਨੂੰ ਨਾ ਇੱਥੇ ਉਦਣ ਦਾ ਬੜਾ ਗੁੱਸਾ ਵਾ, ਇਹਦੇ ਕਰਕੇ ਸਾਡੇ ਹੱਥੋਂ ਪੈਲੀ ਨਿਕਲ ਗਈ ਏ।
ਇਹਦੇ ਹੱਥੋਂ ਨਹੀਂ ਨਿਕਲੀ, ਤੇਰੇ ਕਰਕੇ ਨਿਕਲੀ ਏ, ਤੇਰੀ ਜ਼ਬਾਨ ਬੜੀ ਸੀ।
ਮੇਰੀ ਜ਼ੁਬਾਨ ਤੁਹਾਨੂੰ ਦਿਖਦੀ ਸੀ ਤੇ ਉਹਦੀ ਜ਼ੁਬਾਨ ਨਹੀਂ ਸੀ ਦਿਖਦੀ, ਕਿੱਦਾਂ ਬੋਲਦੀ ਸੀ ਉਹ।
ਉਹ ਕੀ ਕਹਿਤਾ ਉਹਨੇ? ਇੰਨਾ ਕੁ ਕਿਹਾ ਸੀ ਵੀ ਜੇ ਨਹੀਂ ਲਈ ਜਾਂਦੀ ਤੇ ਨਾ ਲਓ। ਤੂੰ ਕਿੱਥੋਂ ਚੜ੍ਹੀ ਤੇ ਕਿੱਥੇ ਉਤਰੀ।
ਤੇ ਨਹੀਂ, ਉਹਦੇ ਕਹਿਣ ਦਾ ਕੀ ਮਤਲਬ ਸੀ, ਨਹੀਂ ਲਈ ਜਾਂਦੀ ਤੇ ਨਾ ਲਓ?
ਤਨਖਾਹਾਂ ਅਸੀਂ ਦੇਣੀਆਂ ਸੀ, ਵਾਧੂ ਦਾ ਭੁੜਕਦੀ ਫਿਰਦੀ ਸੀ ਅੱਗੇ ਅੱਗੇ।
ਉਹਨੇ ਸਿਰਫ ਇੰਨੀ ਕੁ ਗੱਲ ਹੀ ਕੀਤੀ, ਉਹਨੇ ਹੋਰ ਕੁਝ ਤੇ ਕਿਹਾ ਨਹੀਂ ਆ।
ਉਹ ਚਲੋ ਚੰਗਾ ਠੀਕ ਆ। ਆਹੋ।
ਤੂੰ ਕਿੰਨੀਆਂ ਗੱਲਾਂ ਕੀਤੀਆਂ, ਤੂੰ ਚੁੱਪ ਹੁੰਨੀ ਹੈ? ਇਹੋ ਤੇਰੀ ਆਦਤ ਮਾੜੀ ਏ।
ਮੈਨੂੰ ਯਾਰ ਕਹਿੰਦੇ ਰਿਹਾ ਕਰੋ।
ਆਰਾਮ ਨਾਲ ਗੱਲ ਕਰੀਦੀ ਏ, ਸੁਣੀਦੀ ਏ।
ਕਰੀਦੀ ਸੁਣੀਦੀ, ਮੈਂ ਤੁਹਾਨੂੰ ਹੋਰ ਗੱਲਾਂ ਦੱਸਣ ਡਈ ਤੇ ਤੁਸੀਂ ਮੇਰੇ ਦੁਆਲੇ ਹੋਈ ਜਾਂਦੇ ਹੋ। ਹੋਰ ਪਾਸੇ ਤੁਰ ਪਏ, ਹੁਣ ਨੀ ਤੁਹਾਡਾ ਸਿਰ ਪੀੜ ਹੋਣ ਡਿਆ?
ਚੱਲ ਜਾ ਬਾਬਾ।
ਜਾ ਬਾਬਾ, ਓਦਾਂ ਤੁਹਾਡਾ ਸਿਰ ਪੀੜ ਹੋਣ ਡਿਆ ਸੀ ਤੇ ਗੱਲਾਂ ਸੁਣਾਉਣ ਵਾਰੀ ਨਹੀਂ ਹੁੰਦਾ ਤੁਹਾਡਾ।
ਪਿੰਦਰ, ਬਹਿ, ਮੈਂ ਏਸੀ ਛੱਡਾਂ, ਗਰਮੀ ਬੜੀ ਆ।
ਓਏ।
ਗੱਲੀ ਨਾ ਪਾਣੀ ਦਾ ਗਲਾਸ ਲਿਆਈਂ ਦੋ ਇੱਥੋਂ।
ਬਹਿ ਜਾ।
ਵੇਖ ਲੈ ਕਿੰਨਾ ਬੁਖਾਰ ਨਿਕਲਿਆ ਤੇ ਤੈਨੂੰ ਸਵੇਰ ਦਾ ਤੂੰ ਗਿਆ ਕਿਉਂ ਨਹੀਂ? ਮੈਨੂੰ ਇਹ ਨਹੀਂ ਸਮਝ ਆਉਂਦੀ ਦਵਾਈ ਲੈਣ।
ਉਹ ਮੈਂ ਨਾ ਦੁਕਾਨਾਂ ਦੁਕੂਨਾਂ ਖੁੱਲਦੀਆਂ ਫਿਰ ਜਾਣਾ ਵਾ ਤੇ ਮੁੜ ਕੇ ਉੱਠੇ ਨਹੀਂ ਗਿਆ ਯਾਰ।
ਤੇ ਸਵੇਰ ਦੀ ਰੋਟੀ ਰੂਟੀ ਬੁਰਕੀ ਖਾਧੀ ਕਿ ਨਹੀਂ?
ਉਹ ਰੋਟੀ ਖਾਧੀ ਅੱਧੀ ਕੁ। ਤੇ ਹੁਣ ਓਦਾਂ ਖੁਰਾਕ ਖਾਧੀ ਹੈ ਨਾ ਉੱਥੇ ਇੱਕ, ਉਹਦੇ ਨਾਲ ਫਰਕ ਆ ਤੇ ਜਿਹੜੀਆਂ ਗੋਲੀਆਂ ਹੁਣ ਖਾਣੀਆਂ ਦੇ ਦੀਂ ਹਾਂ।
ਗੋਲੀਆਂ ਤੇ ਮੈਂ ਦੇ ਦਿੰਦਾ ਕੱਢ ਕੇ, ਤੇ ਜਿਹੜੀ ਦੂਜੀ ਖੁਰਾਕ ਬਾਅਦ 'ਚ ਖਾਣੀ ਹੈ ਨਾ 2 ਘੰਟੇ ਬਾਅਦ।
ਉਹ ਕੋਈ ਨਹੀਂ।
ਧਿਆਨ ਨਾਲ ਖਾਈਂ, ਫੇਰ ਨਾ ਤੂੰ ਮਤਲਬ ਮਿਸ ਕਰ ਦੇਂ।
ਨਹੀਂ ਨਹੀਂ, ਕੋਈ ਨਹੀਂ।
ਗੋਲੀਆਂ ਹੀ ਵਾਹਵਾ ਦੇ ਦਿੱਤੀਆਂ ਨੇ, ਪੱਤੇ ਦੋ ਤਿੰਨ ਯਾਰ। ਆ ਫੜ ਇੱਕ ਮਿੰਟ।
ਇੰਨੀਆਂ ਖਾਣੀਆਂ ਹੈ ਨਹੀਂ ਜਿੰਨੀ ਪੰਡ ਬੰਨ੍ਹ ਦਿੰਦੇ ਨੇ।
ਆ ਲੈ। ਪੀਣ ਵਾਲੀ ਰਾਤ ਨੂੰ ਪੀਣੀ ਦੋ ਚਮਚੇ।
ਨਹੀਂ, ਕੋਈ ਨਹੀਂ, ਆ ਵੀ ਪਾ ਦੇ ਵਿੱਚ।
ਪਤਾ ਗਰਮੀ ਦਾ ਚੱਲਣ ਡਿਆ ਮੌਸਮ, ਤੇ ਤੂੰ ਜਾਣਾ ਹੁੰਦਾ ਡਿਊਟੀ ਡੇਲੀ, ਫੇਰ ਧੁੱਪ ਚ ਆਉਣਾ, ਉੱਥੇ ਦਫ਼ਤਰ ਤੇ ਤੁਹਾਡੇ ਏਸੀ ਲੱਗਾ ਹੁੰਦਾ ਤਾਂ ਠੰਡਾ ਤੱਤਾ ਹੋ ਜਾਂਦਾ।
ਉਹ ਨਹੀਂ, ਓਦਾਂ ਮੀਂਹ ਜਿਹਾ ਪਿਆ ਸੀ ਨਾ, ਉਹਦੇ ਕਰਕੇ ਆ।
ਹਾਂ, ਹੁੰਮਸ ਜਿਹੀ ਵਾਲਾ ਹੋ ਗਿਆ ਨਾ ਮੌਸਮ। ਪਿੰਦਰ ਵੇਖ ਲਾ, ਜਿੱਥੇ ਚੱਲ ਜਾਈਏ, ਆਹ ਦੇ ਦੇ। ਜਿੱਥੇ ਚੱਲ ਜਾਈਏ, ਜੇ ਬੱਸ ਅੱਡੇ ਚੱਲ ਜਾਈਏ, ਡਾਕਟਰ ਕੋਲ ਚੱਲ ਜਾਈਏ, ਤਹਿਸੀਲੇ ਚੱਲ ਜਾਈਏ, ਬਸ ਦੁਨੀਆ ਹੀ ਦੁਨੀਆ। 1.5-2 ਘੰਟਾ ਤੇ ਮੈਡੀਕਲ ਤੇ ਲੱਗ ਗਿਆ।
ਸਹੀ ਗੱਲ ਆ।
ਵੀਰ ਜੀ, ਰੋਟੀ ਖਾਧੀ ਸਵੇਰ ਦੀ?
ਆ ਰੋਟੀ ਖਾ ਲਈ ਮੈਂ।
ਚੱਲ ਪਿੰਦਰ, ਤੂੰ ਕਰ ਰੈਸਟ।
ਕੋਈ ਗੱਲ ਨਹੀਂ।
ਪੈਲੀ ਦੀ ਟੈਨਸ਼ਨ ਤਾਂ ਨਹੀਂ ਲੈ ਲਈ ਹੈਗੀ?
ਲਓ, ਉਹ ਵੀ ਹੈਗੀ ਤੇ ਸਹੀ ਹੈ, ਕੀ ਦੱਸਾਂ ਤੈਨੂੰ। ਆਪ ਤੇ ਸੋਚਿਆ ਸੀ ਚੱਲ ਵੱਖ ਕਰਤਾ ਤੇ ਹੁਣ ਠੀਕ ਰਹਿਣਗੀਆਂ, ਪਰ ਇਹਨਾਂ ਦਾ ਉਹ ਹਾਲ ਰਿਹਾ ਫੇਰ।
ਚੱਲ ਕੋਈ ਨਹੀਂ ਪਿੰਦਰ, ਘਰਾਂ ਦੇ ਮਸਲੇ ਏਦਾਂ ਹੀ ਕਦੀ ਉਲਝ ਗਏ, ਕਦੀ ਸੰਵਰ ਗਏ। ਤੇ ਤੂੰ ਇਹ ਗੱਲ ਦੀ ਟੈਨਸ਼ਨ ਨਾ ਲਈਂ, ਜੇ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਤੇ ਅਸੀਂ ਦੋਵੇਂ ਭਰਾ ਮਿਹਨਤ ਕਰਦੇ ਰਹੇ ਤੇ ਕੋਈ ਨਹੀਂ, ਫੇਰ ਕਿਤੇ ਲੈ ਲਾਂਗੇ, ਲਵਾਂਗੇ ਜ਼ਰੂਰ।
ਉਹ ਤੇ ਹੈਗਾ, ਪਰ ਇਦਾਂ ਚੰਗਿਆਂ ਵੀ ਨਹੀਂ ਨਾ ਲੱਗੀਦਾ। ਅਗਲਿਆਂ ਨਾਲ ਗੱਲਬਾਤ ਕੀਤੀ, ਤੇ ਸਿਰਫ ਘਰ ਚੋਂ ਲੜਾਈ ਹਟਾਉਣ ਦੇ ਮਾਰੇ ਉਹਨਾਂ ਨੂੰ ਨਾਂਹ ਕੀਤੀ ਏ।
ਆਹ ਫਿਰ ਇਹ 'ਚ ਹੁੰਦੀ ਤੇ ਹਾਨੀ, ਅਗਲਿਆਂ ਸੋਚਣਾ ਵੀ ਪਹਿਲਾਂ ਕਹਿੰਦੇ ਲੈਣੀ ਲੈਣੀ ਆ ਤੇ ਹੁਣ ਪੈਰ ਤੇ ਪੈਰ ਨਾਂਹ ਕਰਤੀ ਆ।
ਏਦਾਂ ਬੰਦਾ ਚੰਗਾ ਨਹੀਂ ਲੱਗਦਾ।
ਕਰੇ ਕੀ, ਪਰ ਹੁਣ ਘਰਾਂ ਦੇ ਵੀ ਜਿਹੜੇ ਮਸਲੇ ਏਦਾਂ ਦੇ ਹੀ ਆ ਨਾ।
ਅੱਜ ਤੇ ਨਾ ਤੁਰ ਤੁਰ ਕੇ ਖਪ ਹੀ ਗਈ ਆ, ਕੋਈ ਚੀਜ਼ ਨਹੀਂ ਮਿਲੀ। ਪਤਾ ਨਹੀਂ ਕਿੱਥੇ ਚਲ ਗਏ ਨੇ ਸਾਰੇ। ਆ ਤੇ ਸ਼ੁਕਰ ਹੋਇਆ ਰੱਬ ਦਾ, ਬੱਦਲ ਜਿਹਾ ਹੋ ਗਿਆ, ਨਹੀਂ ਤੇ ਧੁੱਪੇ ਸੜ ਜਾਣਾ ਸੀ ਮੈਂ। ਹਾਏ ਹਾਏ, ਕਿਤੇ ਕੱਪੜੇ ਵੀ ਨਹੀਂ ਲਾਏ। ਬੰਦਾ ਇੰਨਾ ਹੀ ਸੋਚਦਾ ਵੀ ਚੱਲ ਜੇ ਉਹ ਧੋ ਗਈ ਹੈ ਤੇ ਮੈਂ ਇਹਨਾਂ ਨੂੰ ਹੀ ਲਾ ਦਾਂ। ਇੱਕ ਤੇ ਨਾ ਮੇਰੇ ਕਰਮਾਂ 'ਚ ਕਿਤੇ ਸੁੱਖ ਨਹੀਂ ਲਿਖਿਆ। ਉੱਤੋਂ ਮੈਂ ਖੱਪ ਗਈ ਆ ਤੁਰ ਤੁਰ ਕੇ ਤੇ ਹੁਣ ਘਰ ਦਾ ਵੀ ਸਾਰਾ ਕਰਨਾ ਪੈਣਾ ਵਾ। ਇਹ ਕਿੱਧਰ ਗਏ ਨੇ ਦੋਵੇਂ ਪਿਓ ਪੁੱਤ? ਉੱਧਰ ਬੈਠੇ ਹੋਣੇ ਆ। ਉਹਨਾਂ ਨੂੰ ਆਹਨੀ ਆ, ਤੁਸੀਂ ਇੱਧਰ ਵੀ ਏਸੀ ਲਵਾਓ ਇੱਕ, ਉੱਧਰ ਜਾ ਕੇ ਤੇ ਬੈਠੇ ਰਹਿੰਦੇ ਆ।
ਅਗਮ, ਆਹ ਕੰਮ ਦੀ ਤੇ ਨਹੀਂ ਬੁੱਕ ਪੁੱਤ?
ਆ ਭਾਜੀ, ਨੂੰ ਰੋਟੀ ਖਵਾ ਦੋ ਤਾਂ ਚਾਹ।
ਕੋਈ ਨਹੀਂ, ਆ ਜਾ, ਪਰੌਂਠੀ ਖਾ ਲੈ। ਆ ਗਏ ਹੋ?
ਹੋਰ ਮੈਂ ਆਉਣਾ ਨਹੀਂ ਸੀ? ਮੈਂ ਜਦੋਂ ਤੁਹਾਨੂੰ ਕਹਿ ਕੇ ਗਈ ਹਾਂ ਤੇ ਫਿਰ ਤੁਸੀਂ ਉਹ ਕੰਮ ਕੀਤਾ ਵਾ।
ਕੀ ਹੋਇਆ ਏ?
ਮੈਂ ਤੁਹਾਨੂੰ ਕਿਹਾ ਨਾ ਉਹਨਾਂ ਤੋਂ ਕੋਈ ਚੀਜ਼ ਵੀ ਨਹੀਂ ਲੈਣੀ ਹੈਗੀ। ਮੈਂ ਜਦੋਂ ਸਾਰਾ ਕੁਝ ਬਣਾ ਕੇ ਗਈ, ਕਿਹੜੀ ਗੱਲ ਮੈਨੂੰ ਥੱਲੇ ਲਵਾਉਂਦੇ ਉਹਨਾਂ ਦੇ?
ਐਵੇਂ ਰੌਲਾ ਨਾ ਪਾਈ ਜਾ, ਬਹਿ ਇੱਥੇ, ਤੈਨੂੰ ਦੱਸਣਾ ਵਾ।
ਤੇ ਨਾਲੇ ਉਹਨੂੰ ਕੋਈ ਉਹ ਕੱਪੜੇ ਫੇਰ ਪਾ ਛੱਡੇ ਜੇ ਮੁੰਡੇ ਨੂੰ, ਹੋਰ ਕੋਈ ਹੈਗੇ ਨਹੀਂ ਇਹਦੇ?
ਆਂਦਾ ਹੀ ਇਹੋ ਹੀ ਪਾਉਣੇ ਆ, ਪੁੱਛ ਲੈ ਜੇ ਨਹੀਂ ਤੇ। ਅਗਮ, ਦੂਜੇ ਪਾਉਣੇ ਕੱਪੜੇ? ਆ ਲੈ, ਐਵੇਂ ਰੌਲਾ ਨਾ ਪਾ, ਸਗੋਂ ਉਹਨਾਂ ਦਾ ਜਾ ਕੇ ਧੰਨਵਾਦ ਕਰ।
ਕਿਉਂ, ਮੈਂ ਕਿਹੜੀ ਗੱਲ ਉਹਨਾਂ ਦਾ ਧੰਨਵਾਦ ਕਰਾਂ? ਉਹਨਾਂ ਨੇ ਕੀ ਕੀਤਾ ਸਾਡੇ ਲਈ?
ਕੀ ਕੀਤਾ? ਨਵਦੀਪ, ਬੁਖਾਰ ਇੰਨਾ ਜ਼ਿਆਦਾ ਹੋ ਗਿਆ ਨਾ, ਮੈਂ ਉੱਠ ਕੇ ਚੱਲਿਆ ਤੇ ਮੇਰੇ ਕੋਲ ਉੱਠਿਆ ਨਾ ਗਿਆ। ਫਿਰ ਲਵ ਨੇ ਖੜਿਆ ਮੈਨੂੰ।
ਲੈ, ਤੇ ਇਹਦੇ ਵਿੱਚ ਕਿਹੜੀ ਗੱਲ ਹੋ ਗਈ? ਫਿਰ ਕੀ ਹੋ ਗਿਆ ਲੈ ਗਏ ਨੇ ਤੇ?
ਲੈ ਗਏ ਤੇ ਫਿਰ ਕੋਈ ਨਹੀਂ ਹੋ ਗਿਆ, ਤੇ ਜੇ ਉਹਨਾਂ ਰੋਟੀ ਲਿਆਤੀ ਤੇ ਇਹ ਚ ਕੀ ਹੋ ਗਿਆ ਫਿਰ?
ਪਰ ਜਦੋਂ ਮੈਂ ਸਾਰਾ ਕੰਮ ਕਰਕੇ ਗਈ ਆ ਤੇ ਫੇਰ ਮੁੜ ਕੇ ਅਗਲੀ ਗੱਲਾਂ ਪਤਾ ਕਿੰਨੀਆਂ ਸੁਣਾਉਂਦੀ ਆ।
ਉਹ ਨਹੀਂ ਉੱਠਿਆ ਜਾਣ ਡਿਆ, ਗੱਲਾਂ ਸੁਣਾਉਣ ਡਈ ਤੈਨੂੰ।
ਵੈਸੇ ਤੁਹਾਨੂੰ ਕਿਸੇ ਦੀਆਂ ਬਣਾਈਆਂ ਚੀਜ਼ਾਂ ਜ਼ਿਆਦਾ ਸਵਾਦ ਲੱਗਦੀਆਂ ਨੇ, ਆਪਣੇ ਘਰ ਦੀ ਚੀਜ਼ ਨਹੀਂ ਬੰਦੇ ਨੂੰ ਚੰਗੀ ਲੱਗਦੀ ਹੁੰਦੀ।
ਜਾ ਤੂੰ ਵੀ ਬਣਾ ਲਿਆ ਕੁਝ।
ਬਣਾ ਲਿਆ ਕੁਝ? ਸਾਰਾ ਕੁਝ ਬਣਾ ਕੇ ਗਈ, ਕਰ ਕਤਰ ਕੇ ਗਈ ਆ, ਫਿਰ ਵੀ ਮੇਰੇ ਸਿਰ 'ਚ ਖੇਹ ਪਵਾਉਣੀ ਹੁੰਦੀ ਤੁਸੀਂ।
ਤੈਨੂੰ ਲੜਨ ਦਾ ਪਤਾ ਏ। ਇਹਨਾਂ ਨੇ ਪੁੱਛਿਆ ਵੀ ਤੁਸੀਂ ਠੀਕ ਹੋ ਕਿ ਨਹੀਂ, ਤੇਰੇ ਨਾਲ ਤਾਂ ਫਿਰ ਉਹੀ ਚੰਗੇ ਲੱਗਣੇ ਆ ਨਾ। ਉਹ ਪਤਾ ਨਹੀਂ ਕਿੰਨੀ ਵਾਰੀ ਆ ਗਏ ਨੇ, ਅਖੇ ਵੀਰ ਜੀ ਠੀਕ ਹੋ ਕਿ ਨਹੀਂ?
ਆਹੋ, ਮੈਂ ਤਾਂ ਤੁਹਾਨੂੰ ਪੁੱਛਦੀ ਨਹੀਂ ਨਾ, ਲੱਭਣ ਦੇ ਡੈ ਪਏ, ਠੀਕ ਹੋ ਹੁਣ ਤੁਸੀਂ? ਜਾਣ ਬੁੱਝ ਕੇ ਪਖੰਡ ਕਰਦੇ ਰਹਿੰਦੇ ਹੋ।
ਤੈਨੂੰ ਬਸ ਲੜਨਾ ਹੀ ਆਉਂਦਾ, ਹੋਰ ਕੁਝ ਨਹੀਂ ਆਉਂਦਾ।
ਚੰਗਾ, ਠੀਕ ਆ।
ਆਹੋ।
ਆਹੋ, ਖਾਓ ਉਹਨਾਂ ਦੀਆਂ ਬਣੀਆਂ ਫਿਰ ਰੋਟੀਆਂ, ਮੈਂ ਵੀ ਨਹੀਂ ਹੁਣ ਪਕਾ ਕੇ ਖਵਾਉਣੀ ਤੁਹਾਨੂੰ। ਵੇਖਾਂਗੀ ਨਾ ਕਿੰਨੇ ਕੁ ਦਿਨ ਖਵਾਉਂਦੀ ਹੈ।